ਅਸੀਂ ਖੜ੍ਹੇ ਹਾਂ ਇਸ ਵੇਲੇ ਮੁਕੰਦਪੁਰ ਰੋਡ ਬੰਗਾ ਵਿਖੇ, ਜਿੱਥੇ ਕਿ ਲਾਇਨ ਕਲੱਬ ਬੰਗਾ ਨਿਸ਼ਚੈ ਵੱਲੋਂ ਸਾਡੇ ਇਸ ਕਲੱਬ ਦੇ ਪ੍ਰਧਾਨ ਲਾਇਨ ਜਸਪਾਲ ਸਿੰਘ ਗਿੱਧਾ ਦੀ ਅਗਵਾਈ ਵਿੱਚ
ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਉਹਨਾਂ ਦੇ ਕਲੱਬ ਦੇ ਪ੍ਰੈਜ਼ੀਡੈਂਟ ਸਰਦਾਰ ਜਸਪਾਲ ਸਿੰਘ ਜੀ, ਵਾਈਸ ਪ੍ਰੈਜ਼ੀਡੈਂਟ ਮਨਿੰਦਰ ਸਿੰਘ ਜੀ, ਆਪਣੇ ਗੁਲਸ਼ਨ ਜੀ, ਕੱਲਾ ਕੱਲਾ ਲਾਇਨ ਮੈਂਬਰ ਜਿਹੜਾ ਨਿਸ਼ਚੇ ਦਾ, ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਅੱਜ ਆਪਾਂ ਦੁਸਹਿਰੇ ਵਾਲੇ ਦਿਨ ਜਿਹੜਾ ਆਪਾਂ ਲੰਗਰ ਲਾਇਆ, ਬਹੁਤ ਵਧੀਆ ਕੰਮ ਹੈ। ਕਿਸੇ ਦੇ ਮੂੰਹ 'ਚ ਰਾਸ਼ਨ ਦੇਣਾ ਬਹੁਤ ਵੱਡੀ ਗੱਲ ਹੈ। ਜਿਵੇਂ ਆਪਾਂ ਰਾਸ਼ਨ ਵੰਡਦੇ ਹਾਂ, ਦੇਖੋ, ਅਸੀਂ ਤੇ ਜਿਹੜਾ ਰਾਸ਼ਨ ਦਿੰਦੇ ਹਾਂ, ਸਿਰਫ 2000 ਦਾ ਕਿਸੇ ਪਰਿਵਾਰ ਨੂੰ ਰਾਸ਼ਨ ਦਿੰਦੇ ਹਾਂ, ਪਰ ਉਹਦੇ ਵਾਸਤੇ ਉਹਦੀ ਕੋਈ ਕੀਮਤ ਨਹੀਂ ਜਿਹਨੇ ਮਹੀਨਾ ਇੱਕ ਕੱਢਣਾ ਉਸ ਰਾਸ਼ਨ ਦਾ। ਇਹਦੀ ਕੀਮਤ ਉਹੀ ਜਾਣਦਾ ਹੈਗਾ। ਵੇਖੋ, ਬਾਕੀ ਮੈਂ ਆਪਣੇ ਡਿਸਟ੍ਰਿਕਟ 321 ਡੀ ਵੱਲੋਂ ਹੱਥ ਜੋੜ ਕੇ ਕੱਲੇ ਕੱਲੇ ਲਾਇਨ ਮੈਂਬਰ ਨੂੰ, ਆਮ ਪੰਜਾਬੀ ਨੂੰ, ਸਾਰਿਆਂ ਨੂੰ ਅਪੀਲ ਕਰਦਾ, ਇਸ ਵੇਲੇ ਪੰਜਾਬ ਵਿੱਚ ਹੜ੍ਹਾਂ ਨਾਲ ਬਹੁਤ ਵੱਡੇ ਲੈਵਲ ਦਾ ਨੁਕਸਾਨ ਹੋਇਆ ਤੇ ਪੰਜਾਬ ਦੇ ਨਾਲ ਪੰਜਾਬੀ ਹੀ ਖਲੋਤਾ ਹੈ। ਜਿੰਨੀ ਵੱਧ ਤੋਂ ਵੱਧ ਹੋ ਸਕਦੇ ਹੋ ਉਹਨਾਂ ਦੀ ਮਦਦ ਕਰੋ ਜਿੱਥੇ ਹੜ੍ਹ ਆਇਆ। ਸਭ ਤੋਂ ਵੱਡੀ ਸੇਵਾ ਇਸ ਵੇਲੇ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ ਹੜ੍ਹ ਪੀੜਤਾਂ ਦੀ ਸੇਵਾ ਹੈ। ਤੁਹਾਨੂੰ ਲਾਇਨ ਮੈਂਬਰਾਂ ਨੂੰ ਆਪਣੇ ਆਪ ਤੇ ਮਾਣ ਹੋਣਾ ਚਾਹੀਦਾ ਹੈ। ਲਾਇਨ ਕਲੱਬ ਰਾਇਲ ਬੰਦਗੀ ਬੇਗੋਵਾਲ ਡਿਸਟ੍ਰਿਕਟ 321 ਡੀ, ਜਿਹਨੇ 3000 ਪਰਿਵਾਰ ਨੂੰ ਰਾਸ਼ਨ ਵੰਡਿਆ, ਮੰਜੇ ਵੰਡੇ, ਸਭ ਕੁਝ ਕੀਤਾ, ਸਿਰਫ ਤੁਹਾਡੇ ਕਰਕੇ, ਤੁਹਾਡੇ ਚਿਹਰੇ ਕਰਕੇ, ਤੁਹਾਡੀ ਭੇਜੀ ਮਦਦ ਕਰਕੇ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ। ਇਸ ਕਰਕੇ ਸੇਵਾ ਵਾਸਤੇ ਅੱਗੇ ਆਓ। ਵੇਖੋ, ਅੱਜ ਪੰਜਾਬੀ, ਹਰ ਪੰਜਾਬੀ, ਮੇਰੇ ਮੁਤਾਬਕ ਜਿਹੜਾ ਘਰੋਂ ਮਾੜਾ ਮੋਟਾ ਹੀ ਪੁੱਜਦਾ, ਉਹਨੇ ਹਰ ਬੰਦੇ ਨੇ ਮਦਦ ਕੀਤੀ ਹੈ। ਮੈਂ ਦਿਲ ਦੇ ਗਹਿਰਾਈਆਂ ਧੰਨਵਾਦ ਵੀ ਕਰਦਾ, ਹੱਥ ਜੋੜ ਕੇ ਬੇਨਤੀ ਵੀ ਕਰਦਾ, ਵੱਧ ਤੋਂ ਵੱਧ ਆਉਣ ਵਾਲੇ ਸਮੇਂ 'ਚ ਬਿਜਾਈ ਹੋਣੀ ਹੈਗੀ ਹੈ ਤੇ ਆਪਣਾ ਲਾਇਨ ਕਲੱਬ ਜਿੰਨੀ ਵੱਧ ਤੋਂ ਵੱਧ ਮਦਦ ਕਰ ਸਕਦਾ, ਮਦਦ ਕਰੇਗਾ। ਬਾਕੀ ਮੈਨੂੰ ਆਸ ਹੈ ਕਿ ਡਿਸਟ੍ਰਿਕਟ 321 ਡੀ ਬੀਜ ਵਾਸਤੇ ਆਸ ਤੋਂ ਵੱਧ ਪੈਸਿਆਂ ਦੀ ਸੇਵਾ ਬੀਜ ਵਾਸਤੇ ਕਰੇਗਾ, ਜਿਹੜਾ ਕਈ ਮਤਲਬ ਇੱਕ ਹਲਕੇ 'ਚ ਜਿਹੜੀਆਂ ਸਰਕਾਰਾਂ ਵੀ ਨਹੀਂ ਕਰ ਸਕਦੀਆਂ, ਆਪਾਂ ਉਹ ਤੋਂ ਵੱਧ ਮਦਦ ਕਰਕੇ ਅੱਗੇ ਵੀ ਕੀਤੀ ਹੈ, ਹੁਣ ਵੀ ਕਰਾਂਗੇ। ਬਾਕੀ ਜਿਹੜਾ ਅੱਜ ਨਿਸ਼ਚੇ ਕਲੱਬ ਨੇ ਇਹ ਪ੍ਰੋਜੈਕਟ ਹੈ, ਮੈਂ ਇਹਨਾਂ ਨੂੰ, ਪ੍ਰਧਾਨ ਸਾਹਿਬ ਨੂੰ, ਵਾਈਸ ਪ੍ਰੈਜ਼ੀਡੈਂਟ ਸਾਹਿਬ ਨੂੰ, ਗੁਲਸ਼ਨ ਜੀ ਨੂੰ, ਮੇਰੇ ਭਾਈ ਸਾਹਿਬ ਹੋਰਾਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ। ਵੇਖੋ, ਇਦਾਂ ਦੇ ਵੀ ਪ੍ਰੋਜੈਕਟ ਲਾਉਂਦੇ ਰਿਹਾ ਕਰੋ। ਇੱਕ ਕੋਸ਼ਿਸ਼ ਜ਼ਰੂਰ ਕਰਿਓ, ਮੇਰੀ ਅਪੀਲ ਹੈ ਹੱਥ ਜੋੜ ਕੇ, ਚਾਹੇ ਤੁਸੀਂ ਕਸਬੇ 'ਚ ਰਹਿੰਦੇ ਹੋ, ਚਾਹੇ ਕਿਸੇ ਪਿੰਡ 'ਚ ਰਹਿੰਦੇ ਹੋ, ਉੱਥੇ ਜੇ ਛੋਟਾ ਪਿੰਡ 20 ਘਰ ਕੱਢ ਲਓ ਜਿਹੜੇ ਵਿਚਾਰੇ ਲੋੜਵੰਦ ਨੇ, ਉਹਨਾਂ 20 ਪਰਿਵਾਰਾਂ ਨੂੰ ਮਹੀਨੇ ਬਾਅਦ ਰਾਸ਼ਨ ਜ਼ਰੂਰ ਦਿਓ। ਜੇ ਆਪਾਂ ਜ਼ਿਆਦਾ ਨਹੀਂ ਲੱਗ ਸਕਦੇ, ਆਪਾਂ 600 ਦਾ ਰਾਸ਼ਨ ਦਈਏ, 12,000 ਦਾ ਸਿਰਫ ਪ੍ਰੋਜੈਕਟ ਲੱਗਦਾ। ਤੇ ਸ਼ਹਿਰ 'ਚ, ਜਿਵੇਂ ਤੁਸੀਂ ਸ਼ਹਿਰ ਰਹਿੰਦੇ ਹੋ, ਕੋਸ਼ਿਸ਼ ਕਰੋ 50 ਹੋ ਜਾਣ ਘਰ, ਮੈਂ ਪ੍ਰੈਜ਼ੀਡੈਂਟ ਸਾਹਿਬ ਤੁਹਾਨੂੰ ਅਪੀਲ ਕਰਦਾ, ਕੋਸ਼ਿਸ਼ ਕਰੋਗੇ ਨਾ, ਸਾਰਾ ਕੁਝ ਪਰਮਾਤਮਾ ਆਪਣੇ ਆਪ ਕਰਾਉਂਦਾ, ਪਰਮਾਤਮਾ ਆਪ ਹਾਜ਼ਰ ਹੁੰਦਾ ਹੈ। ਜਿਹੜੇ ਕੰਮ ਕਾਰਜ ਸਿਰਫ ਅੱਗੇ ਲੱਗਣੇ ਆਪਾਂ ਨੂੰ ਚਾਹੀਦਾ ਹੈਗਾ। ਮੈਂ ਤੇ ਇਹੋ ਹੀ ਅਪੀਲ ਕਰਦਾ ਮੇਰੇ ਲਾਇਨ ਮੈਂਬਰਾਂ ਨੂੰ, ਸੇਵਾ ਵਾਲੇ ਮੈਂਬਰਾਂ ਨੂੰ ਪਰਮਾਤਮਾ ਇੰਨੀ ਸ਼ਕਤੀ ਦੇਵੇ ਜਿਹੜੇ ਵੱਧ ਤੋਂ ਵੱਧ ਲੋੜਵੰਦ ਪਰਿਵਾਰਾਂ ਦੀ ਸੇਵਾ ਕਰ ਸਕੀਏ। ਸਾਰੇ ਜਿੱਦਾਂ ਤੁਹਾਡਾ ਰੋਟਰੀ ਕਲੱਬ, ਇੱਦਾਂ ਹੀ ਸਾਡਾ ਲਾਇਨ ਕਲੱਬ 321D multiple ਵਿੱਚ ਪਹਿਲੇ ਨੰਬਰ ਤੇ ਆਇਆ। 10 ਡਿਸਟ੍ਰਿਕਟ ਤੋਂ, ਜਿਹੜਾ ਲੇਹ ਲਦਾਖ ਤੋਂ ਸ਼ੁਰੂ ਹੁੰਦਾ ਹੈ ਇਲਾਹਾਬਾਦ ਤੱਕ, ਇਹ ਸਾਰੇ ਤੁਹਾਡੇ ਸੇਵਾ ਕਰਦੇ, ਤੁਹਾਡੇ ਸੇਵਾ ਦਾ ਹੀ ਸਾਰੀ ਜਿਹੜੀ ਸੇਵਾ ਹੈ ਨਾ, ਸੇਵਾ ਤੋਂ ਵੱਡਾ ਕੋਈ ਪੁੰਨ ਨਹੀਂ। ਜਿਹੜਾ ਮੈਡੀਕਲ ਹੈ ਉਹ ਵੀ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਹੈ। ਦੇਖੋ, ਜਿਵੇਂ ਤੁਸੀਂ ਸ਼ੂਗਰ ਚੈੱਕਅਪ ਕਰ ਰਹੇ ਹੋ, ਕਈ ਵਿਚਾਰੇ ਆਪਣੇ ਪਿੰਡਾਂ ਵਾਲੇ ਚੈੱਕ ਹੀ ਨਹੀਂ ਕਰਾਉਂਦੇ, ਪਤਾ ਉਦੋਂ ਲੱਗਦਾ ਜਦੋਂ ਸ਼ੂਗਰ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਇਹ ਤੋਂ ਵੱਡੀ ਕੋਈ ਸੇਵਾ ਨਹੀਂ। ਹੋਰ ਮੈਂ ਕਹਿੰਦਾ ਜਿਵੇਂ ਅੱਖਾਂ ਦਾ ਚੈੱਕਅਪ ਕਰਾਇਆ ਕਰੋ, ਉਹ 'ਤੇ ਵੀ ਕੋਈ ਇੰਨੇ ਪੈਸੇ ਨਹੀਂ ਲੱਗਦੇ, ਛੋਟੇ ਪ੍ਰੋਜੈਕਟ ਨੇ। ਜੇ ਆਪਾਂ ਆਪਰੇਸ਼ਨ ਨਹੀਂ ਕਰਾ ਸਕਦੇ, ਚੈੱਕਅਪ ਕਰਕੇ ਆਪਾਂ ਦੱਸ ਸਕਦੇ ਹਾਂ। ਇੱਕ ਹੋਰ ਮਸ਼ੀਨ ਆਪਣੇ ਕੋਲ ਹੈਗੀ ਹੈ, ਜੇ ਤੁਸੀਂ ਕੰਮ ਕਰ ਸਕਦੇ ਹੋ ਤੁਹਾਨੂੰ ਮਸ਼ੀਨ ਲਿਆ ਕੇ ਦੇ ਦਾਂਗੇ। ਜੇ ਤੁਸੀਂ ਪਿੰਡਾਂ 'ਚ ਜਾ ਸਕਦੇ, ਸਕੂਲਾਂ 'ਚ ਜਾ ਸਕਦੇ ਹੋ, ਉਹ ਉਸੇ ਵੇਲੇ ਰਿਜ਼ਲਟ ਕੱਢ ਦਿੰਦੀ ਵੀ ਐਨਕ ਅੱਖ ਠੀਕ ਹੈ ਜਾਂ ਕਿੰਨਾ ਨੰਬਰ ਐਨਕ ਹੈ ਜਾਂ ਕੋਈ ਹੈਗਾ, ਉਸੇ ਤੋਂ ਲਾਣੀ ਹੈ, ਉਸ ਦੇ ਨਾਲ ਹੀ ਰਿਜ਼ਲਟ ਹੈ ਉਹਦਾ। ਜੇ ਤੁਹਾਨੂੰ ਉਹ ਵੀ ਚਾਹੀਦੀ ਹੋਵੇ ਤਾਂ ਆਪਾਂ ਮਦਦ ਕਰ ਸਕਦੇ ਹਾਂ। 2-4 ਦਿਨ ਤੁਸੀਂ ਵਰਤਣੀ ਹੋਵੇ, ਉਹ ਵੀ ਲਿਆ ਕੇ ਦੇ ਸਕਦੇ ਹਾਂ। ਸਾਡੇ ਡਿਸਟ੍ਰਿਕਟ ਦਾ ਆਓ ਜੀ, ਆਓ ਆਓ ਸਰ।
ਆ ਜਾਓ ਭਾਜੀ। ਅਰੇ ਫੋਟੋ ਕਰ ਲਓ।